ਦੋਸਤੋ, ਕਿਸੇ ਵੀ ਇਨਸਾਨ ਦੇ ਵਿੱਚ ਇੰਨੀ ਔਕਾਤ ਨਹੀਂ ਕਿ ਉਹ ਰਿਸ਼ਤੇ ਬਣਾ ਸਕੇ, ਰਿਸ਼ਤੇ ਨਿਭਾ ਸਕੇ। ਤੁਸੀਂ ਜ਼ਿੰਦਗੀ ਦੇ ਕਿਸ ਮੋੜ ਤੇ, ਕਿਵੇਂ, ਕਿੱਥੇ, ਕਦੋਂ ਤੇ ਕਿਸ ਨੂੰ ਮਿਲਣਾ ਹੈ, ਇਹ ਕੋਈ ਇਨਸਾਨ ਨਹੀਂ ਬਲਕਿ ਵਾਹਿਗੁਰੂ ਤੈਅ ਕਰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਤੁਹਾਡੇ ਲਈ ਚੰਗਾ ਕੌਣ ਹੈ, ਮਾੜੇ ਸਮੇਂ ਦੇ ਵਿੱਚ ਤੁਹਾਡਾ ਕੌਣ ਸਾਥ ਦੇ ਰਿਹਾ ਹੈ। ਬਹੁਤ ਸਾਰੀਆਂ ਅਜਿਹੀਆਂ ਮੁਸ਼ਕਿਲਾਂ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ, ਅਜਿਹਾ ਸਮਾਂ ਆਉਂਦਾ ਹੈ ਜਦੋਂ ਤੁਹਾਨੂੰ ਇੱਕ ਅਜਿਹੇ ਇਨਸਾਨ ਦੀ ਜ਼ਰੂਰਤ ਹੁੰਦੀ ਹੈ ਜਿਹੜਾ ਕਿ ਤੁਹਾਨੂੰ ਉਸ ਮੁਸ਼ਕਿਲ ਦੇ ਵਿੱਚੋਂ ਕੱਢ ਸਕੇ। ਸੋ ਅਜਿਹੇ ਦੇ ਵਿੱਚ ਉਸ ਮੌਕੇ ਤੁਹਾਨੂੰ ਇੱਕ ਅਜਿਹਾ ਇਨਸਾਨ ਜ਼ਰੂਰ ਮਿਲਦਾ ਹੈ ਜਿਹੜਾ ਕਿ ਉਸ ਪਰਮਾਤਮਾ ਨੇ ਪਹਿਲਾਂ ਤੋਂ ਇੱਕ ਵਿਉਂਤਬੰਦੀ ਘੜੀ ਹੁੰਦੀ ਹੈ, ਉਸ ਵਿਉਂਤਬੰਦੀ ਦੇ ਵਿੱਚ ਉਸ ਇਨਸਾਨ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ ਤੇ ਆਖਰਕਾਰ ਉਹ ਇਨਸਾਨ ਇੱਕ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਇਨਸਾਨ ਬਣ ਜਾਂਦਾ, ਖਾਸੀਅਤ, ਅਹਿਮੀਅਤ ਬਣ ਜਾਂਦੀ ਹੈ ਕਿ ਤੁਸੀਂ ਉਸਨੂੰ ਰੱਬ ਦੇ ਵਾਂਗ ਪੂਜਣ ਲੱਗ ਜਾਂਦੇ ਹੋ। ਸੋ ਰਿਸ਼ਤੇ ਤੁਸੀਂ ਨਹੀਂ, ਰਿਸ਼ਤੇ ਉੱਪਰ ਵਾਲਾ ਬਣਾਉਂਦਾ ਹੈ।